ਜੰਦਰ ਸਿੰਘਾ ਗੱਲ ਜੀ ਜੰਦਰ ਸਿੰਘ ਜੀ ਤੁਹਾਡਾ ਅਧਿਆਪਕ ਬਣਦਾ ਸੁਪਨਾ ਸੀਗਾ ਫਿਰ ਕਿਉਂ ਕਿਸ਼ੇ ਅਧਿਆਪਕ ਨਹੀਂ ਬਣੇ ਤੇ ਹੁਣ ਗੰਗੇ ਦੀ ਰੇੜੀ ਦੀ ਜੂਸ ਦੀ ਰੇੜੀ ਦਾ ਵੀਰੇ ਐਕਚੁਅਲੀ ਨਾ ਮੈਂ ਪੜਾਈ ਕਰ ਰਿਹਾ ਸੀਗਾ ਬੀਏ ਦੀ ਫਸਟ ইয়ার ਚ ਮੈਂ ਐਡਮਿਸ਼ਨ ਦਿੱਤੀ ਥੋੜੇ ਘਰ ਦੇਆਂ ਤੰਗਿਆਂ ਤੇ ਗਿਆ ਮੈਂ ਫਿਰ ਵੀ ਜੌਬ ਤੇ ਜਾਂਦਾ ਸੀਗਾ ਤੇ ਆਪਣਾ ਦੁੱਧ ਵਾਲੇ ਗੱਡੀ ਚਲਾਉਂਦਾ ਸੀ ਵੀਰੇ ਉਹ ਵੀ ਚਲਾਉਂਦਾ ਚਲਾਉਂਦਾ ਮੈਂ ਫਸਟ ইয়ার ਕੰਪਲੀਟ ਕਰਨ ਲਈ ਪਰ ਘਰ ਦੇ ਤੰਗਿਆਂ ਕੁਝ ਤੇ ਇਸ ਤਰ੍ਹਾਂ ਕਦਰ ਵੱਧ ਗਈਆਂ ਤੇ ਮੈਨੂੰ ਫਸਟ ਇਅਰ ਕੰਪਲੀਟ ਕਰਕੇ ਉਸ ਤੋਂ ਬਾਅਦ ਵੀਰੇ ਮੈਨੂੰ ਪੜਾਈ ਛੱਡਣੀ ਪਈ। ਜਿਸ ਕਰਕੇ ਮੇਰਾ ਟੀਚਰ ਦਾ ਸੁਪਨਾ ਤੇ ਜਿਹੜਾ ਅਧੂਰਾ ਰਹਿ ਗਿਆ ਤਾ। ਮਜ਼ਦੂਰੀ ਕਿੱਤਾ ਤੀ ਜਿਹੜਾ ਸ਼ੁਰੂ ਕੀਤਾ ਸੜਾ ਸ਼ੌਕ ਬਣ ਗਿਆ। ਹਾਂ ਵੀਰੇ ਸ਼ੌਕ ਤਾਂ ਇਸ ਤਰ੍ਹਾਂ ਦਾ ਆ ਵੀ ਜਿਹੜੇ ਕਸਟਮਰ ਭਾਂ ਪਾਈ ਲੈਣਾ ਉਹਨਾਂ ਨੇ ਉਤਸ਼ਾਹ ਦਿੱਤਾ। ਬੰਦਾ ਕੁਝ ਨਹੀਂ ਹੁੰਦਾ ਜੇ ਉਹਦੇ ਅੰਦਰ ਕੰਮ ਕਰਨ ਦਾ ਜਜ਼ਬਾ ਹੋਵੇ ਵੀਰੇ। ਜਜ਼ਬਾ ਹੈਗਾ ਸੀ ਪਰ ਅੰਦਰੋਂ ਆਏ ਨਹੀਂ ਉੱਠ ਸਕਦਾ ਤੇ ਵੀ ਆਪਾਂ ਕੰਮ ਦਾ ਕਿਸੇ ਹੋਰ ਕਰਨਾ ਸੀਗਾ ਵੀ ਕਿਹੜੀ ਲਾਈਨ 'ਚ ਪੈ ਗਏ। ਪਰ ਜਦੋਂ ਇੱਥੇ ਆਉਣ ਇੰਨਾ ਪਿਆਰ ਮਿਲਦਾ ਵੀਰੇ। ਵੀ ਮਦਰੀਆ ਸਾਰੇ ਦੁੱਖ ਤਕਲੀਫਾਂ ਵੀ ਭੁੱਲ ਗਏ ਮੇਰੇ ਕਸਟਮਰ ਭੈਣ ਭਾਈਆਂ ਨੇ ਮੈਨੂੰ ਇੱਕ ਤੋਹਫਾ ਦਿੱਤਾ ਮੇਰੀ ਬਾਈ ਵੀ ਆਉਂਦੀ ਹੈ ਸਵੇਰੇ ਮੇਰੇ ਨਾਲ ਉਹ ਦੋ ਤਿੰਨ ਘੰਟੇ ਹੈਲਪ ਕਰਾਉਂਦੇ ਨੇ ਵੀ ਸਾਨੂੰ ਦੁਵਾਂ ਨੂੰ ਇੰਨੇ ਵੀ ਪ੍ਰਮੋਟ ਕਰ ਰਹੇ ਨੇ ਟੀਚਰ ਬੰਨਾ ਸੀ ਸੁਪਾ ਪੂਰਾ ਰਿਹਾ ਇੱਥੇ ਕਈ ਟੀਚਰ ਵੀ ਆਉਂਦੇ ਹੋਣਗੇ ਤੁਹਾਡੇ ਲਈ ਹਾਂ ਵੀਰੇ ਟੀਚਰ ਆਉਂਦੇ ਨੇ ਪ੍ਰੋਫੈਸਰ ਆਉਂਦੇ ਨੇ ਵੀ ਹੱਲਾ ਫੇਰੀ ਦੇ ਕੇ ਆਂ ਥਾਪੀ ਦੇ ਕੇ ਜਾਂਦੇ ਨੇ ਵੀਰੇ ਬਾਕਾਇਦਾ ਵੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਆਪਦਾ ਬਿਜ਼ਨਸ ਹੈਗਾ ਵੀਸ ਤੇ ਬਾਹਰ ਜਾਣ ਨਾਲੋਂ ਵੀਰੇ ਇਹ ਸਭ ਤੋਂ ਬੈਸਟ ਕੰਮ ਆ ਆਪਾਂ ਆਹਦੀ ਮਿੱਟੀ ਤੇ ਰਹਿ ਕੇ ਆਪਦਾ ਕੰਮ ਕਰਦੇ ਹਾਂ। ਜੇ ਤਵਾਰ ਤੁਹਾਨੂੰ ਮੌਕਾ ਮਿਲੇ ਟੀਚਰ ਬਣਨ ਦਾ ਤੁਸੀਂ ਬਣੋਗੇ ਕਿੱਟਾ ਛੱਡ ਕੇ ਇਹ? ਨਹੀਂ ਵੀਰੇ ਹੁਣ ਨਹੀਂ ਬਣ ਸਕਦੇ। ਇੱਕ ਤਾਂ ਇੱਕ ਤਾਂ ਹੁਣ ਵੀਰੇ ਬਹੁਤ ਲੇਟ ਹੋ ਗਿਆ ਕੰਮ ਨਾ। ਤੇ ਹੁਣ ਕਬੀਲਦਾਰੀਆਂ ਬਹੁਤ ਗੱਲ ਪਈਆਂ ਹੋਈਆਂ ਨੇ ਜਾਨੀਆਂ। ਮਾਪੇ ਥੋੜੇ ਹੁਣ ਬਜ਼ੁਰਗ ਹੋ ਰਹੇ ਨੇ। ਫਾਦਰ ਸਾਹਿਬ ਤੇ ਲੈ ਰਹੇ ਨੇ ਵੀਰੇ ਪੜਾਈ ਤਾਂ ਹੁਣ ਬਹੁਤ ਪਿੱਛੇ ਰਹਿ ਗਈ ਪਰ ਪੜਾਈ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੇ ਪੜ੍ਹ ਕੇ ਕਿਸੇ ਨੂੰ ਗਿਆਨ ਦੇਣਾਗਾ ਗਿਆਨ ਇਸ ਤਰ੍ਹਾਂ ਆਪਾਂ ਆਪਦੇ ਕਿੱਤੇ ਪ੍ਰਤੀ ਵੀ ਦੋਏ ਲੋਕਾਂ ਨੂੰ ਜਾਗਰੂਕ ਕਰ ਸਕਦਾ ਮੈਂ ਹੁਣ ਆਪਦੇ ਕਸਟਮਰ ਭੈਣ ਭਾਈ ਨੂੰ ਸਾਰਿਆਂ ਨੂੰ ਜੂਸ ਪ੍ਰਤੀ ਕੋਈ ਖਾਣ ਪੀਣ ਪ੍ਰਤੀ ਮੈਂ ਇਹੀ ਗੱਲ ਕਹਿਣਾ ਵੀ ਵੀਰੇ ਜਿੱਥੇ ਜਾਣਾ ਨਾ ਤੁਸੀਂ ਜਿੱਥੇ ਖਾਣਾ ਪੀਣਾ ਕਾਲੀ ਨਾ ਕਰੋ ਉੱਥੇ ਸਫਾਈ ਤੇ ਹਜੇ ਇਨਕ ਤੌਰ ਤੇ ਵੀ ਸਾਫ਼ ਸਫਤਰਾ ਖਾਣਾ ਮਿਲ ਰਿਹਾ ਸਾਨੂੰ ਕੋਈ ਅੰਤ ਘੋੜਚਾ ਨਹੀਂ ਤੁਸੀਂ ਖਾ ਰਹੇ ਤੁਸੀਂ ਪੈਸਾ ਲਾ ਰਹੇ ਹੋ ਪੈਸਾ ਬਹੁਤ ਔਖਾ ਬੱਦ ਹੈ ਸਾਨੂੰ ਪਤਾ ਜਿਹੜਾ ਤੁਸੀਂ ਘੋੜਚਾ ਉਸ ਚ ਪਾਣੀ ਵੀ ਮਿਲਾਇਆ ਜਾਂਦਾ ਉਸ ਦੇ ਬਾਰੇ ਕੁਝ ਜਾਣਨਾ ਪਿਆ ਉਹ ਵੀਰੇ ਪਾਣੀ ਤਾਂ ਹੁੰਦਾ ਵੀ ਉਹਦੇ ਵਿੱਚ ਬਰਫ਼ ਪਾਈ ਹੁੰਦੀ ਹੈਗੀ ਪਹਿਲੇ ਬਰਫ਼ ਪਾਈ ਹੁੰਦੀ ਆ ਬਰਫ਼ ਜਦੋਂ ਬਾਹਰ ਆ ਜਾਂਦੀ ਹੈ ਨਾ ਉਹ ਮੈਲਟ ਹੋ ਕੇ ਪਾਣੀ ਬਣ ਲੱਗ ਜਾਂਦਾ ਵੀਰੇ ਜ਼ਿਆਦਾਤਰ ਵਿੱਚ ਜੂਸ ਵਾਲੇ ਇਹੀ ਕੰਮ ਕਰਦੇ ਨੇ ਵੀ ਜਿਹੜਾ ਪਾਣੀ ਮੈਲਟ ਹੋ ਗਿਆ ਉਹਦੇ ਵਿੱਚ ਜੂਸ ਆ ਆਪਣਾ ਗੰਨੇ ਨੂੰ ਵਿੱਚ ਜੂਸ ਮਿਲਾ ਦਿੰਦੇ ਨੇ ਵੀਰੇ ਇੱਕ ਗਲਾਸ ਕਿੰਨੇ ਗਲਾਸ ਪੰਜਾਂ ਦੇ ਨੇ ਉਹਦਾ ਜੇ ਕੋਈ ਆ ਕੇ ਵੀਰੇ ਸਾਨੂੰ ਦੋ ਦੇ ਦੇਵਾਂ ਨਹੀਂ ਪਤਾ 6 ਬਣ ਜਾਣ 5 ਬਣ ਜਾਣ ਉਹ ਬਰਫ਼ ਦੀ ਜਾਂ ਪਾਣੀ ਦੀ ਕਵਾਂਟੀਟੀ ਤੇ ਨਿਰਭਰ ਕਰਦਾ ਵੀ ਕਿੰਨਾ ਕੁ ਪਾਣੀ ਵਿੱਚ ਮਿਕਸ ਹੁੰਦਾ ਜੂਸ ਪੀਣਾ ਹੁੰਦਾ ਆਪਣੇ ਲੀਵਰ ਦੀ ਸਿਹਤ ਨੂੰ ਸੁਧਾਰਨ ਵਾਸਤੇ ਉਹਨਾਂ ਨੂੰ ਤਾਂ ਫਾਇਦਾ ਮਿਲਣਾ ਨਹੀਂ ਉਹਦਾ ਵੀਰੇ ਐਂ ਲਾ ਲਓ ਵੀ ਉਹ 'ਚ ਉਹ 20 ਰੁਪਏ ਜਿਹੜੇ ਆਪਾਂ ਦੇ ਰਾਂ 10 20 ਰੁਪਏ ਜਾਂ 30 ਰੁਪਏ ਜਿੰਨੇ ਵੀ ਦੇ ਰਹੇ ਹਾਂ ਵੀਰੇ ਉਹ ਸਿਰਫ ਆਪਾਂ ਐ ਲਾ ਲਓ ਵੀ ਇੱਕ ਪਾਣੀ ਦੀ ਦੇ ਰਹੇ ਹਾਂ ਵੀਰੇ ਕੋਈ ਉਹ ਚਾਪਣ ਨੂੰ ਜੂਸ ਦਾ ਟੇਸਟ ਨਹੀਂ ਮਿਲਣਾ ਹੈਗਾ ਸਿਰਫ ਪਾਣੀ ਠੰਡਾ ਉਹਦਾ ਪੱਕਾ ਵੀ ਪੀ ਸਕਦੇ ਆਂਗੇ ਉਹ ਕੋਈ ਕੁਆਲਿਟੀ ਨਹੀਂ ਹੈਗੀ ਕੁਆਲਿਟੀ ਦਾ ਮਤਲਬ ਇਹ ਹੈ ਪੈਸਾ ਨੂੰ ਪਿੱਛੇ ਛੱਡ ਦਿਓ ਵੀਰੇ ਕੁਆਲਿਟੀ ਨੂੰ ਅੱਗੇ ਲਿਆਓ ਪੈਸਾ ਤੁਹਾਡੇ ਆਪ ਦੇ ਆਪ ਅੱਗੇ ਆ ਜਾਊਗਾ ਕਹਿੰਦਾ ਮਤਲਬ ਜਿਹੜੇ ਹੁਣ ਮੈਂ ਬਣਾਉਣਾ ਵੀਰੇ ਮੈਂ ਬਰਫ਼ ਦਾ ਜੂਸ ਨੂੰ ਟੱਚ ਦੇਣਾ ਵੀ ਬਰਫ਼ੇ ਹੀ ਠਾ ਰਹਿੰਦੇ ਆ ਜੂਸ ਦਾ ਟੇਸਟ ਉੱਤੇ ਰਹਿੰਦਾ ਵੀਰੇ ਇਹ ਇੱਕ ਚਲੋ ਐਂ ਲਾ ਲਓ ਗਿਆਨ ਦੇ ਤੌਰ ਤੇ ਕੰਮ ਕਰ ਰਹੇ ਹਾਂਗੇ ਜਿੰਨੇ ਕਿ ਪਰਮਾਤਮਾ ਨੇ ਆਪਾਂ ਨੂੰ ਬੁੱਧੀ ਵਖਸੀ ਆ ਬਰਫ ਇਹਨੇ ਪਾਉਣਿਆ ਵੀਰੇ ਉਹਦੇ ਨਾਲ ਸਿਰਫ ਗਾਹਕ ਨੂੰ ਆ ਪਤਾ ਲੱਗਦਾ ਵੀ ਉਹ ਜੂਸ ਪੀ ਰਿਹਾ ਉਹਨੂੰ ਹਲਕੀ ਜਿਹੀ ਠੰਡਕ ਦਾ ਪਤਾ ਲੱਗ ਰਿਹਾਗਾ ਨਾ ਕਿ ਉਹਨੂੰ ਐ ਨਹੀਂ ਐ ਨਹੀਂ ਪਤਾ ਲੱਗ ਰਿਹਾ ਵੀ ਉਹ ਵੀ ਪਾਣੀ ਪੀ ਰਿਹਾ ਠੰਡਾ ਕਿ ਜੂਸ ਪੀ ਰਿਹਾ ਹੈਗਾ ਆਪਣੇ ਜੂਸ ਦੀ ਟੱਚ ਮਿਲਦਾ ਉਹਨੂੰ ਜੇ ਆਪਾਂ ਹਲਕਾ ਬਰਫ ਪਾਉਣਿਆ ਨਾ ਆਪਾਂ ਪਾਣੀ ਤਾਂ ਨਹੀਂ ਮਿਲਾਉਂਦੇ ਵੀਰੇ ਲੋਕਾਂ ਨੂੰ ਉਦੇ ਨਾਲੇ ਬਾਖੀ ਗੁਰੂ ਨੇ ਆਪਣਾ ਬਹੁਤ ਲੰਬੀ ਸੋਚ ਰਹੀ ਹੈ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦਾ ਜਿਹੜੇ ਵਿਦੇਸ਼ ਦਾ ਰੂਪ ਕਰ ਰਹੇ ਨੇ ਤੁਸੀਂ ਜਿੱਥੇ ਇੱਕ ਵਧੀਆ ਮਦਦ ਕਰਦੇ ਮੇਰੇ ਕਾਰਨ ਇਹ ਹੈਗਾ ਥੋੜੀ ਗਿਆਨ ਦਿਓ ਉਰੇ ਕਰਨ ਦੀ ਸੰਗ ਮੰਨ ਦੇਣਾ ਹਰੇਕ ਨੌਜਵਾਨਾ ਕੁੜੀ ਜਾਂ ਮੁੰਡਾ ਹਰੇਕ ਉਰੇ ਕੰਮ ਕਰਨ ਦੇ ਨਾਲ ਸੰਗ ਮੰਨਦਾ ਹੈ ਉਰੇ ਹੁਣ ਅਸੀਂ ਵੀ ਸੜਕ ਤੇ ਖੜੇ ਹਾਂ ਮੇਰੇ ਸਾਨੂੰ ਪਹਿਲਾਂ ਸੰਗ ਆਉਂਦੀ ਸੀ ਪਰ ਜਦੋਂ ਚਾਰ ਪੈਸੇ ਬੰਦ ਨੇ ਭੈਣ ਭਾਈ ਦਾ ਹੁਲਾਰਾ ਮਿਲਦਾਗਾ ਉਹ ਕੰਦਨ ਦੇ ਕੋਲ ਪੈਣਾ ਲੋਰੇ ਠੀਕ ਆ ਵੀਰੇ 25-30 ਲੱਖ ਰੁਪਏ ਉੱਥੇ ਲਾ ਕੇ ਜਾਂਦੇ ਨੇ ਔਰ 2-3 ਲੱਖ ਰੁਪਏ ਜਾਂ ਜਿੰਨੇ ਵੀ ਆਪਾਂ ਔਰੇ ਵੀ ਬੇਜਨ ਨਾਲ ਕਰ ਸਕਦਾ ਬਹੁਤ ਬੇਜਨ ਨਾਲ ਵੀਰੇ ਖੇਤੀ ਬਾੜੀ ਪਰਤੇ ਕੋਈ ਡੰਗਰ ਪਸਕਦਾ ਵੀ ਜਿਸ ਪਰਤੇ ਵੀ ਤੁਹਾਡਾ ਚਾਣਾ ਨਾਲ ਦੇ ਮਾਮਾਪ ਨੂੰ ਦੱਸੋ ਪਹਿਲਾਂ ਤਾਂ ਵੀਰੇ ਉਸ ਪਰਤੇ ਗਿਆਨ ਲੈ ਕੇ ਪੂਰੀ ਤਰ੍ਹਾਂ ਵੀ ਆਪਾਂ ਕੰਮ ਕਰੀਏ ਤਾਂ ਆਪਾਂ ਅੱਗੇ ਵਧ ਸਕਦੇ ਹਾਂ ਮੈਂ ਸਾਰੇ ਭੈਣ ਭਾਈਆਂ ਨੂੰ ਇਹੀ ਗੱਲ ਦੱਸਣਾ ਚਾਹੁੰਦਾ ਜੀ ਹਰੇਕ ਬੰਦੇ ਦੇ ਕੋਈ ਨਾ ਕੋਈ ਸੁਪਨਾ ਹੁੰਦਾ ਹੈ ਮੇਰਾ ਵੀ ਸੁਪਨਾ ਸੀ ਵੀਰੇ ਮੈਂ ਟੀਚਰ ਬਣਨਾ ਚਾਹੁੰਦਾ ਸੀਗਾ ਤੇ ਕਰਦਿਆਂ ਤੰਗਿਆ ਕਰਕੇ ਨਾ ਮੇਤੋਂ ਜਾਦੇ ਕੁਆਲੀਫਿਕੇਸ਼ਨ ਨਹੀਂ ਹੋਈ ਮੈਨੂੰ ਬੀਏ ਵੀ ਫਸਟイヤー ਤੱਕੇ ਕਰਨੀ ਪਈ ਆਗੀ ਤੇ ਉਸ ਤੋਂ ਬਾਅਦ ਮੈਂ ਕਈ ਨੌਕਰੀਆਂ ਵੀ ਕੀਤੀਆਂ ਮੇਰੇ ਪ੍ਰਾਈਵੇਟ ਜਿੱਥੇ ਗੁਲਾਮੀ ਦੀ ਸਿਹਰਾ ਆਉਂਦਾ ਹੈ ਆਪਣੇ ਸਿਰ ਪੰਜਾਬੀਆਂ ਦੇ ਤੇ ਮੈਂ ਆਪਦਾ ਬਿਜ਼ਨਸ ਸ਼ੁਰੂ ਕੀਤਾ ਵੀ ਆਪਦਾ ਵੀ ਮੈਂ ਜੋ ਖੁਦ ਸੰਭਰਿਆ ਵੀ ਮੈਂ ਮਾਲਕ ਆ ਉਹਦਾ ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹਣਾ ਵੀਰੇ ਵੀ ਜੇ ਮੈਨੂੰ ਟੀਚਰ ਬਣਦਾ ਮੌਕਾ ਮਿਲੇਨਾ ਪਰ ਮੈਂ ਹੁਣ ਨਾ ਬਣ ਸਕਾਂ ਪਰ ਮੈਂ ਆਪਦੇ ਬਿਜ਼ਨਸ ਚ ਚਲਾ ਕੇ ਨਾ ਮੈਂ ਬਹੁਤ ਖੁਸ਼ ਸੰਭਰਿਆ ਦਾ ਪਰਿਵਾਰ ਦਾ ਡਿਪਾਲਾ ਰਿਹਾ ਤੇ ਮੈਨੂੰ ਬਹੁਤ ਖੁਸ਼ੀਆਂ ਮਿਲ ਰਹੀਆਂ ਨੇ ਵੀਰੇ ਸਾਰਿਆਂ ਨਾਲ ਵਿਚਰ ਕੇ ਧੰਨਵਾਦ ਵੀਰੇ ਇੱਕ ਸਾਰੇ ਮੇਰੇ ਭੈਣ ਭਾਈਆਂ ਨੂੰ ਮੈਂ ਬੇਨਤੀ ਕਰਦਾ ਵੀਰੇ ਵੀ ਐਂ ਚੈੱਕ ਕਰਾ ਕਰੋ ਵੀ ਬਰਫ਼ ਸੂਬੇ ਨਾਲ ਪੁੱਟ ਕੇ ਨਾ ਨੀ ਪਰੀ ਹੋਈ ਉਹ ਬਰੀਕ ਹੋ ਜਾਂਦੇ ਜਦ ਕਿ ਜੂਸ ਬਣਦਾਗਾ ਉਹ ਨਾਲ ਦੇ ਮੈਲਟ ਹੋ ਕੇ ਪਾਣੀ ਬਣ ਜਾਂਦਾ ਵੀਰੇ ਜ਼ਿਆਦਾਤਰ ਜਿਹੜੀ ਬਰਫ਼ ਆ ਥੋੜੀ ਵੱਡੇ ਡਾਲੇ ਚ ਹੋਣੀ ਚਾਹੀਦੀ ਹੈ ਜਾ ਕੇ ਉਹ ਸਿਰਫ ਟੇਸਟ ਦੇਣਾ ਉਹਨੇ ਜੂਸ ਨੂੰ ਠੰਡਕਦਾ ਉਹਦੇ ਟੇਸਟ ਨੂੰ ਖਤਮ ਨਹੀਂ ਕਰਨਾ ਵੀਰੇ ਆ ਜਿਸ ਨਾਲ ਜੂਸ ਦੀ ਕੁਆਂਟੀਟੀ ਉਹ ਵੱਧਦੀ ਆ ਵੀਰੇ ਉਹਨਾਂ ਨਾਲ ਟੇਸਟ ਨਹੀਂ ਬੱਦਦਾ ਹੈਗਾ ਟੇਸਟ ਖਤਮ ਹੋ ਜਾਂਦਾ ਹੈਗਾ ਆਪਾਂ ਨੇ ਟੇਸਟ ਨੂੰ ਬਰਕਰਾਰ ਰੱਖਣਾ ਹੈ ਹਲਕੀ ਜਿਹੀ ਠੰਡਕ ਦੇਣੀ ਹੈ ਆਪਾਂ ਨੇ ਜੂਸ ਨੂੰ ਨਾ ਕਿ ਉਹਨੂੰ ਖਤਮ ਕਰਨਾ ਵੀਰੇ ਆਪਾਂ ਇੱਕ ਵੀਰੇ ਮੈਂ ਹੋਰ ਸਾਰੇ ਆਪਣੇ ਕਸਟਮਰ ਭਾਈਆਂ ਨੂੰ ਜਿਹੜੇ ਵੀ ਜੂਸ ਪਿੰਦੇ ਨੇ ਜ਼ਿਆਦਾਤਰ ਨਾ ਜੂਸ ਵਾਲਿਆਂ ਲਵੇ ਇੱਕ ਜਾਂ ਦੋ ਆਪਣਾ ਫਿਲਟਰ ਹੁੰਦੇ ਨੇ ਚਾਹ ਪੁੰਨੀਆਂ ਕਹਿੰਦਾ ਮਤਲਬ ਵੀ ਆਪਣੇ ਲਵੇ ਚਾਰ ਨੇ ਵੀਰੇ ਕਿਉਂਕਿ ਚਾਰ ਦੇ ਜਾ ਕੇ ਵੀ ਚੌਥੇ ਤੇ ਜਾ ਕੇ ਵੀ ਹਲਕਾ ਜਿਹਾ ਬਿਜਲੀ ਬਰੀਕਾ ਕਣ ਲੰਘਦੇ ਨੇ ਜਿਹੜੇ ਆਪਣੇ ਸਰੀਰ ਬਾਤ ਬਹੁਤ ਨੁਕਸਾਨਦਾਇਕ ਨੇ ਆਪਾਂ ਗੌਰ ਨਹੀਂ ਕਰਦੇ ਵੀਰੇ ਬਹੁਤ ਅੰਗੈਲੀ ਨਾਲ ਖਾਣ ਪੀਣ ਨਾਲ ਆਪਣੀਆਂ ਬਿਮਾਰੀਆਂ ਤਾਂ ਹੀ ਵੱਧ ਰਹੀਆਂ ਜਾਣਗੀਆਂ